बिना बदले, बिना डरे, जज्बा सच का लिए, सच दिखाते हैं हम।
PSD India News TV ਤੇ ਤੁਹਾਡਾ ਸਵਾਗਤ ਹੈ। ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਕਿਸਾਨਾਂ ਵੱਲੋਂ ਇੱਕ ਰੈਲੀ ਕੱਢੀ ਗਈ। ਡੇਰਾ ਬਾਬਾ ਨਾਨਕ ਦੇ ਵਿੱਚ ਬੀਜੇਪੀ ਦੇ ਵੜਨ ਤੇ ਉਹਨਾਂ ਨੇ ਕਿਹਾ ਕਿ ਕਾਲੀਆਂ ਝੰਡੀਆਂ ਦੇ ਨਾਲ ਇਹਨਾਂ ਦਾ ਡਟ ਕੇ ਵਿਰੋਧ ਕੀਤਾ ਜਾਏਗਾ। ਦੇਖ ਰਹੇ ਹੋ ਲਾਈਵ ਤਸਵੀਰਾਂ। ਪੱਤਰਕਾਰ ਨਿਰਵਾਚਨ ਲੂਥਰਾ ਦੀ ਖਾਸ ਰਿਪੋਰਟ।
ਮਜ਼ਦੂਰ ਕਿਸਾਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਸ ਮੋਦੀ ਨੇ ਸਾਡੇ ਤੇ ਜੋ ਕਹਿਰ ਕੀਤੇ ਨੇ, ਉਹ ਅਸੀਂ ਪਿੰਡ ਪਿੰਡ ਦੇ ਸ਼ਹਿਰ ਸ਼ਹਿਰ ਦੱਸਣ ਆਏ ਹਾਂ। ਭਰਾ, ਸਾਡੇ 700 ਕਿਸਾਨ ਤੇ ਮਜ਼ਦੂਰ ਸ਼ਹੀਦ ਕਰ ਦਿੱਤਾ। ਕੁਝ ਬੱਚਿਆਂ ਦੀਆਂ ਹੁਣ ਧਰਨੇ 'ਚ ਵੀ ਅੱਖਾਂ ਚਲੇ ਗਈਆਂ। ਤੇ ਇਸ ਕਰਕੇ ਅਸੀਂ ਪਿੰਡ ਪਿੰਡ ਜਾ ਕੇ ਭਾਜਪਾ ਦਾ ਵਿਰੋਧ ਇਸ ਕਰਕੇ ਕਰ ਰਹੇ ਹਾਂ ਕਿ ਜੋ ਸਰਕਾਰਾਂ ਦਾ ਹੱਕ ਬਣਦਾ ਸੀਗਾ, ਉਹਨੇ ਆਪਣੇ ਹੱਕਾਂ ਤੋਂ ਭੱਜ ਗਏ ਤੇ ਅਡਾਨੀ ਅੰਬਾਨੀ ਦਾ ਚਮਚਾ ਬਣ ਕੇ ਵਿਖਾ ਦਿੱਤਾ ਉਹਨੇ। ਉਹਨੇ ਜਾਤਾਂ ਦੀਆਂ ਲੜਾਈਆਂ ਕਰਾ ਦਿੱਤੀਆਂ। ਕਈ ਸਭ ਥਾਵਾਂ ਤੇ ਮਸੀਹ ਭਾਈਚਾਰੇ ਦੇ ਲੜਕੀਆਂ ਦੇ ਨਾਲ ਬਲਾਤਕਾਰ ਕਰਵਾ ਦਿੱਤੇ। ਕਈ ਥਾਂ ਮੁਸਲਮਾਨਾਂ ਨੂੰ ਮਰਵਾ ਦਿੱਤਾ ਤੇ ਕਿਸਾਨਾਂ ਮਜ਼ਦੂਰਾਂ ਨੂੰ ਵੀ ਲੜਾ ਦਿੱਤਾ ਤੇ ਮਰਵਾ ਦਿੱਤਾ ਇਸ ਨੇ। ਇਸ ਕਰਕੇ ਅਸੀਂ ਇਸ ਦਾ ਵਿਰੋਧ ਕਰਨੇ ਆ।
ਕਿ ਇਹ ਬੀਜੇਪੀ ਪਾਰਟੀ ਉਹ ਪਾਰਟੀ ਆ ਜਿਹਨੇ ਕਿਸਾਨ ਵੀ ਸ਼ਹੀਦ ਕੀਤੇ, ਮਜ਼ਦੂਰ ਵੀ ਸ਼ਹੀਦ ਕੀਤੇ। ਜੇ ਧਰਮਾਂ ਦੀ ਗੱਲ ਕਰੀਏ ਤੇ ਸਾਰੇ ਧਰਮਾਂ ਦੀ ਇਹ ਪਾਰਟੀ ਜਿਹੜੀ ਦੁਸ਼ਮਣ ਆ। ਤੁਸੀਂ 10 ਸਾਲ ਇਸ ਸਰਕਾਰ ਨੂੰ ਦੇਖ ਲਿਆ ਏ ਤੇ ਇਹੋ ਹੀ ਇਹਨਾਂ ਨੂੰ ਅਸੀਂ ਆਪਣੇ ਲੋਕਾਂ ਨੂੰ ਯਾਦ ਕਰਾਉਣ ਆਏ ਆ ਕਿ ਜਿਹੜੇ ਇਹਨਾਂ ਦੇ ਲੀਡਰ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਤੁਸੀਂ ਸਵਾਲ ਕਰੋ ਕਿ ਜਿਹੜੇ ਸਾਡੇ ਲੋਕ ਤੁਸੀਂ ਕਤਲ ਕੀਤੇ ਆ ਪਿਛਲੇ 10 ਸਾਲ ਦੇ ਵਿੱਚ, ਜਿਹੜੇ ਸਾਡੇ ਨਾਲ ਧੱਕੇ ਕੀਤੇ ਆ, ਤੇ ਉਹਨਾਂ ਦਾ ਤੁਸੀਂ ਇਨਸਾਫ ਅਜੇ ਤੱਕ ਨਹੀਂ ਦਿੱਤਾ। ਸਾਰੀਆਂ ਕੋਰਟਾਂ ਇਹਨਾਂ ਨੇ ਕੈਪਚਰ ਕਰ ਲਈਆਂ, ਛੋਟੀਆਂ ਪਾਰਟੀਆਂ ਨੂੰ ਖਾ ਗਈ ਇਹ ਪਾਰਟੀ। ਇਸ ਕਰਕੇ ਅਸੀਂ ਆਪਣੇ ਲੋਕਾਂ ਨੂੰ ਸਾਰੇ ਮਿਲ ਕੇ ਜਾਗਰੂਕ ਕਰ ਰਹੇ ਹਾਂ ਕਿ ਇਸ ਪਾਰਟੀ ਤੋਂ ਦੂਰੀ ਬਣਾਓ।
ਹੋਰ ਜਿਹੜੀ ਵੀ ਤੁਹਾਨੂੰ ਚੰਗੀ ਪਾਰਟੀ ਲੱਗਦੀ ਆ, ਉਹਨੂੰ ਵੋਟਾਂ ਪਾਓ ਤੇ ਅੱਗੇ ਲੈ ਕੇ ਆਓ। ਇਸ ਕਰਕੇ ਇਹ ਦੁਸ਼ਮਣ ਦੇਸ਼ ਦੀ ਪਾਰਟੀ ਆ ਤੇ ਇਸ ਪਾਰਟੀ ਨੂੰ ਸੱਤਾ ਤੋਂ ਬਹੁਤ ਜ਼ਰੂਰੀ ਹੈ ਕਿ ਚੋਣਾਂ ਦੇ ਵਿੱਚ ਆਪਣੇ ਮਤ ਦਾ ਦਾਨ ਜਿਹੜਾ ਆ ਸੂਝ-ਬੂਝ ਨਾਲ ਕਰਕੇ ਤੇ ਇਹਨਾਂ ਦਾ ਪ੍ਰੋਪਰ ਬਾਈਕਾਟ ਕਰੋ। ਜਿਹੜਾ ਵੀ ਲੀਡਰ ਇਹਨਾਂ ਦਾ ਕੋਈ ਤੁਹਾਡੇ ਕੋਲ ਆਉਂਦਾ ਆ, ਉਹਨੂੰ ਪਹਿਲਾਂ ਪਿਆਰ ਦੇ ਨਾਲ ਸਮਝਾਓ, ਜੇ ਨਹੀਂ ਤੇ ਉਹਦਾ ਸਮਾਜਿਕ ਬਾਈਕਾਟ ਕਰੋ। ਇਹ ਲੋਕ ਸਾਡੇ ਸਮਾਜ ਦੇ ਵੀ ਦੁਸ਼ਮਣ ਨੇ, ਜਿਹੜੇ ਇਹਨਾਂ ਦੇ ਲੀਡਰ ਇਹਨਾਂ ਤੋਂ ਪਿੱਛੇ ਨਹੀਂ ਹੁੰਦੇ। ਇਹ ਸੱਤਾ ਦੇ ਸਮਝ ਲਓ ਕਿ ਇਹ ਲੋਕ ਪੁਜਾਰੀ ਨੇ, ਇਹਨਾਂ ਨੂੰ ਸੱਤਾ ਚਾਹੀਦੀ ਆ, ਇਹਨਾਂ ਨੂੰ ਸਾਡੇ ਲੋਕਾਂ ਦੇ ਨਾਲ ਕੋਈ ਪਿਆਰ ਨਹੀਂ, ਕੋਈ ਮੁਹੱਬਤ ਨਹੀਂ। ਇੰਨੀਆਂ ਬੇਨਤੀਆਂ ਦੇ ਨਾਲ ਮੈਂ।